ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਹੈ, ਕਿਉਂਕਿ ਜਿਹੜੀ ਇਹ ਜਗ੍ਹਾ ਬਣ ਰਹੀ ਹੈ, ਇਹਦੇ ਨਾਲ ਲੱਖਾਂ ਕਰੋੜਾਂ ਲੋਕਾਂ ਨੂੰ ਫਾਇਦਾ ਹੋਣ ਵਾਲਾ ਆਉਣ ਵਾਲੇ ਟਾਈਮ ਦੇ ਵਿੱਚ। ਭਾਈ, ਜੇ ਕਿਸੇ ਦੇ ਮਨ 'ਚ ਕੋਈ ਗਿਲਾ ਸ਼ਿਕਵਾ ਤਾਂ ਸਾਡੇ ਟੀਮ ਮੈਂਬਰ ਬਣ ਜਾਓ, ਪਰ ਐਦਾਂ ਹੀ ਬੇਤੁਕ ਇਲਜ਼ਾਮ ਲਾਈ ਜਾਣਾ ਬਿਨਾਂ ਸਬੂਤਾਂ ਤੋਂ ਤਾਂ ਉਹਦਾ ਕੋਈ ਫਾਇਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਜਗ੍ਹਾ ਤੇ ਮੈਂ ਖੜਾ, ਇਹਨੂੰ ਪਹਿਲੇ ਦਿਨ ਤੋਂ ਹੀ ਗੁਰੂ ਮਹਾਰਾਜ ਨੇ ਸਾਡੇ ਮੂੰਹ ਇਹਨੂੰ ਤੀਰਥ ਹੀ ਕਢਾਇਆ, ਕਿਉਂਕਿ ਇਹ ਤੀਰਥ ਹੀ ਹੈ ਸਾਡੇ ਲਈ। ਤੇ ਮੈਂ ਅੱਜ ਇਹ ਵੀਡੀਓ ਇਸ ਲਈ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿਉਂਕਿ ਤਕਰੀਬਨ ਮੈਨੂੰ ਲੱਗਦਾ ਕਿ ਸਾਲ ਕੁ ਹੋ ਚੁੱਕਾ ਹੈ ਜਦੋਂ ਦੀ ਅਸੀਂ ਵੀਡੀਓਜ਼ ਪਾ ਰਹੇ ਹਾਂ ਕਿ ਇੱਥੇ ਕੰਮ ਸ਼ੁਰੂ ਹੋ ਜਾਣਾ, ਹੋ ਜਾਣਾ, ਹੋ ਜਾਣਾ, ਪਰ ਕੁਝ ਮੇਰੀਆਂ ਹੀ ਕਮੀਆਂ ਕਰਕੇ, ਮੇਰੀ ਟੀਮ ਦੀਆਂ ਕਮੀਆਂ ਕਰਕੇ ਕਹਿ ਲਓ ਕਿ ਇਹ ਜਗ੍ਹਾ ਜਿਹੜੀ ਡਿਲੇ ਹੁੰਦੀ ਰਹੀ, ਕਿਉਂਕਿ ਪੇਪਰਸ ਦੀ ਕਾਰਵਾਈ, ਨਕਸ਼ੇ, ਆਰਕੀਟੈਕਟ ਬਹੁਤ ਵੱਡਾ ਪ੍ਰੋਸੈਸ ਹੈ, ਕਿਉਂਕਿ ਇਸ ਤੋਂ ਪਹਿਲਾਂ ਕੋਈ ਮੇਰਾ ਬਹੁਤ ਵੱਡਾ ਤਜਰਬਾ ਨਹੀਂ ਹੈ ਇਸ ਕੰਮ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਜਿਹੜੀ ਸਾਡੀ ਕਮੀ ਦੀ ਇਹ ਹੈ ਕਿ ਅਸੀਂ ਨਾਲ ਨਾਲ ਇਸ ਤੋਂ ਅਲੱਗ ਆਪਣੇ ਕਾਰੋਬਾਰ ਵੀ ਕਰਦੇ ਹਾਂ ਤੇ ਰੋਟੀ ਲਈ, ਆਪਣੇ ਪੇਟ ਲਈ ਕੰਮ ਵੀ ਕਰਦੇ ਹਾਂ। NGO ਦੇ ਵਿੱਚੋਂ ਸਾਡਾ ਕੋਈ ਵੀ ਟੀਮ ਮੈਂਬਰ, ਜਿੰਨੇ ਵੀ ਪਿਛਲੇ 10 ਸਾਲਾਂ ਤੋਂ ਕੰਮ ਕਰ ਰਹੇ ਨੇ, ਕੋਈ ਸੈਲਰੀ ਨਹੀਂ ਲੈਂਦਾ, ਕਿਉਂਕਿ ਸਾਨੂੰ ਲੱਗਦਾ ਕਿ ਅਗਰ ਗੁਰੂ ਮਹਾਰਾਜ ਨੇ ਸਾਨੂੰ ਲੋਕਾਂ ਦਾ ਇੰਨਾ ਪਿਆਰ ਹੈ ਕਿ ਜਿਹੜੀ ਦਾਨ ਪੁੰਨ ਦੀ ਸੇਵਾ ਉਹ ਇੱਥੇ ਭੇਜਦੇ ਨੇ, ਉਹ ਇੱਥੇ ਹੀ ਲੱਗੇ, ਉਹਦੇ ਨਾਲ ਸਾਡੇ ਘਰ ਨਾ ਚੱਲਣ, ਹਨਾ। ਤਾਂ ਪਹਿਲੇ ਦਿਨ ਤੋਂ ਹੀ ਅਸੀਂ ਕੋਈ ਸੈਲਰੀ ਨਹੀਂ ਲਿੱਤੀ, ਤਾਂ ਜਿਹਦੇ ਕਰਕੇ ਮੈਨੂੰ ਲੱਗਦਾ ਕਿ ਨਾਲ ਨਾਲ ਸਾਨੂੰ ਆਪਣਾ ਕਾਰੋਬਾਰ ਵੀ ਦੇਖਣਾ ਪੈਂਦਾ, ਜੋ ਤੁਸੀਂ ਬਹੁਤ ਬਖੂਬੀ ਸਮਝ ਸਕਦੇ ਹੋ, ਕਿਉਂਕਿ ਦੁਨੀਆਦਾਰੀ ਹੈ। ਮੈਨੂੰ ਵੀ ਆਪਣਾ ਪਰਿਵਾਰ ਦੇਖਣਾ, ਆਪਣੇ ਆਪ ਨੂੰ ਦੇਖਣਾ, ਆਪਣੇ ਫਿਊਚਰ ਪਲਾਨਸ ਦੇਖਣੇ ਨੇ, ਕੀ ਨੇ ਕੀ ਨਹੀਂ। ਹਾਂ, ਪਰ ਜਿਹੜੇ ਲੋਕ ਜਿਹੜੀ ਦੌੜ 'ਚ ਹੁੰਦੇ ਨੇ ਪੈਸੇ ਦੀ, ਉਸ ਦੌੜ 'ਚ ਨਹੀਂ ਮੈਂ ਹੈਗਾ। ਜਿੰਨਾ ਕੁ ਟਾਈਮ ਮੇਰੇ ਕੋਲ ਹੁੰਦਾ ਮੈਂ ਦਿੰਨਾ NGO ਨੂੰ, ਔਰ ਜਿੰਨਾ ਕੁ ਟਾਈਮ ਮੇਰੇ ਕੋਲ ਹੁੰਦਾ ਮੈਂ ਆਪਣੇ ਕਾਰੋਬਾਰ ਨੂੰ ਵੀ ਦਿੰਦਾ, ਆਪਣੇ ਵਪਾਰ ਨੂੰ ਵੀ ਦਿੰਦਾ। ਤੇ ਇਹ ਵੀਡੀਓ ਖਾਸ ਮੈਂ ਇਸ ਲਈ ਪਾ ਰਿਹਾ ਕਿ ਜਗ੍ਹਾ ਬਣਨੀ ਸ਼ੁਰੂ ਹੋ ਚੁੱਕੀ ਹੈ ਫਾਈਨਲੀ, ਤੇ ਤਕਰੀਬਨ ਲੇਬਰ ਦੇ ਰਹਿਣ ਦੀ ਜਗ੍ਹਾ, ਸਮਾਨ ਰੱਖਣ ਦੀ ਜਗ੍ਹਾ, ਨੀਹਾਂ ਪੱਟਣੀਆਂ ਅਸੀਂ ਸ਼ੁਰੂ ਕਰਤੀਆਂ। ਤੁਸੀਂ ਨੀਹਾਂ ਰੱਖਣ ਵਾਲੀ ਵੀਡੀਓ ਦੇਖੀ ਹੋਏਗੀ। ਤੇ ਮੈਂ ਹੁਣ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨਾ ਚਾਹੁੰਦਾ ਕਿ ਹੁਣ ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਤੁਹਾਡੀ ਇੱਕ ਇੱਕ ਸੀਮੈਂਟ ਦੀ ਬੋਰੀ, ਤੁਹਾਡਾ ਕਿਲੋ ਕਿਲੋ ਸਰੀਆ ਸਾਡੇ ਲਈ ਅਨਮੋਲ ਗਹਿਣਾ ਹੈ, ਕਿਉਂਕਿ ਜਿਹੜੀ ਇਹ ਜਗ੍ਹਾ ਬਣ ਰਹੀ ਹੈ, ਇਹਦੇ ਨਾਲ ਲੱਖਾਂ ਕਰੋੜਾਂ ਲੋਕਾਂ ਨੂੰ ਫਾਇਦਾ ਹੋਣ ਵਾਲਾ ਆਉਣ ਵਾਲੇ ਟਾਈਮ ਦੇ ਵਿੱਚ। ਸਾਡੇ ਮੈਡੀਕਲ ਸਿਸਟਮ ਦੇ ਮੈਡੀਕਲੀ ਹਾਲਾਤ ਤੁਸੀਂ ਸਾਡੇ ਜਾਣਦੇ ਹੀ ਹੋ ਜੋ ਸਾਡੇ ਦੇਸ਼ ਦੇ ਵਿੱਚ ਹੈਗੇ ਨੇ, ਔਰ ਪਿਛਲੇ 10 ਸਾਲਾਂ ਤੋਂ ਜਿੰਨਾ ਕੁ ਸਾਡਾ ਤਜਰਬਾ ਇਸ ਫੀਲਡ ਦੇ ਵਿੱਚ, ਅਸੀਂ ਉਸ ਹਿਸਾਬ ਨਾਲ ਇਸ ਜਗ੍ਹਾ ਨੂੰ ਡਿਜ਼ਾਈਨ ਕਰ ਰਹੇ ਹਾਂ ਕਿ ਘੱਟੋ ਘੱਟ ਰੋਜ਼ 5000 ਬੰਦੇ ਨੂੰ ਫਾਇਦਾ ਹੋਵੇ ਇਸ ਜਗ੍ਹਾ ਨੂੰ ਬਣਨ ਤੋਂ ਬਾਅਦ। ਘੱਟੋ ਘੱਟ 5000 ਬੰਦਾ ਲਾਹਾ ਤੱਕ ਸਕੇ ਇਸ ਜਗ੍ਹਾ ਨੂੰ ਬਣਨ ਤੋਂ ਬਾਅਦ। ਔਰ ਮੈਂ ਚਾਹੁੰਦਾ ਕਿ ਅਸੀਂ ਸਾਰੇ ਹੀ ਬੜੇ ਟੈਂਪਰੇਰੀ ਟਾਈਮ ਲਈ ਦੁਨੀਆ ਤੇ ਆਏ ਹੋਏ ਹਾਂ, ਅਸੀਂ ਚਲੇ ਜਾਣਾ ਸਾਰਿਆਂ ਨੇ, ਤਾਂ ਜੀਂਦੇ ਜੀ ਯੋਗਦਾਨ ਪਾਈਏ ਇਸ ਜਗ੍ਹਾ ਨੂੰ ਬਣਾਉਣ ਦੇ ਵਿੱਚ, ਕਿਉਂਕਿ ਤੁਸੀਂ ਸਾਨੂੰ ਪਹਿਲਾਂ ਜਗ੍ਹਾ ਲੈ ਕੇ ਵੀ ਦਿੱਤੀ, ਹੁਣ ਯੋਗਦਾਨ ਪਾਈਏ ਇਸ ਜਗ੍ਹਾ ਨੂੰ ਬਣਾਉਣ ਦੇ ਵਿੱਚ, ਸੋ that ਸਾਡੇ ਮਰਨ ਤੋਂ ਬਾਅਦ 100-150 ਸਾਲ ਬਾਅਦ ਇਸ ਜਗ੍ਹਾ ਤੋਂ ਲੋਕ ਫਾਇਦਾ ਲੈ ਸਕਣ ਤੇ ਸਾਨੂੰ ਉੱਪਰ ਬੈਠੇ ਜਾਂ ਜਿੱਥੇ ਵੀ ਅਸੀਂ ਹੋਵਾਂਗੇ ਸਾਨੂੰ ਦੁਆਵਾਂ ਮਿਲ ਸਕਣ ਔਰ ਸਾਡੇ ਅੱਗੇ ਪਰਿਵਾਰ ਨੂੰ ਦੁਆਵਾਂ ਮਿਲ ਸਕਣ। ਮੈਨੂੰ ਲੱਗਦਾ ਕਿ ਦੁਨੀਆ 'ਚ ਇਸ ਤੋਂ ਚੰਗਾ ਕੰਮ ਕੋਈ ਨਹੀਂ ਜਦੋਂ ਤੁਸੀਂ ਕਿਸੇ ਦੀ ਦੁਆਵਾਂ ਲੈਂਦੇ ਹੋ, ਤੇ ਉਸ ਤੋਂ ਬੁਰਾ ਕੰਮ ਕੋਈ ਵੀ ਨਹੀਂ ਜਦੋਂ ਤੁਸੀਂ ਕਿਸੇ ਦੀ ਬਦਦੁਆਵਾਂ ਲੈਂਦੇ। ਔਰ ਸਾਡਾ ਸਾਰਿਆਂ ਦਾ ਇਨਸਾਨੀਅਤ ਹੋਣ ਦੇ ਨਾਤੇ ਫਰਜ਼ ਬਣਦਾ ਕਿ ਅਸੀਂ ਮਿਲ ਜੁਲ ਕੇ ਜਿੰਨੇ ਜੋਗੇ ਹਾਂ, ਅਗਰ ਤੁਸੀਂ ਇੱਥੇ ਆ ਕੇ ਐਜ਼ ਅ ਵਲੰਟੀਅਰ ਸੇਵਾ ਨਿਭਾ ਸਕਦੇ ਹੋ ਉਹ ਨਿਭਾਓ, ਐਜ਼ ਅ ਅਕਾਊਂਟੈਂਟ ਹਿਸਾਬ ਸਾਂਭ ਸਕਦੇ ਹੋ ਉਹ ਸਾਂਭੋ, ਕਿੱਥੋਂ ਕਿੰਨੇ ਪੈਸੇ ਆਏ, ਕਿੰਨੇ ਗਏ, ਕਿੰਨਾ ਸੀਮੈਂਟ, ਕੀ ਰੇਤਾ ਹੈ, ਇਹ ਸਾਨੂੰ ਸਖਤ ਲੋੜ ਹੈ।
ਜਿਹਦੇ ਨਾਲ ਤੁਹਾਡੇ ਮਨ 'ਚ ਵੀ ਡਾਊਟ ਨਾ ਰਵੇ ਕਿ ਯਾਰ ਇਹ, ਕਿਉਂਕਿ ਅਕਸਰ ਸੋਸ਼ਲ ਮੀਡੀਆ ਤੇ ਮੈਂ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਔਰ ਮੈਂ ਕਈ ਵਾਰ ਹੈਰਾਨ ਹੁੰਦਾ ਕਿ ਕਿਉਂ, ਜਸਟ because ਕਿ ਮੈਂ ਆਪਣੀ ਇੱਕ ਪਰਸਨਲ ਲਾਈਫ ਵੀ ਸੋਸ਼ਲ ਮੀਡੀਆ ਤੇ ਦਿਖਾ ਦਿੰਦਾ, ਤਾਂ ਉਹਦੇ ਵਿੱਚ ਵੀ ਮੈਂ ਕੋਈ ਅਸ਼ਲੀਲਤਾ ਨਹੀਂ ਦਿਖਾਉਂਦਾ। ਮੈਂ ਇੱਕ ਨੌਜਵਾਨ ਹਾਂ, ਮੇਰੇ ਵੀ ਸੁਪਨੇ ਨੇ, ਮੇਰੇ ਵੀ ਫਿਊਚਰ ਪਲਾਨਸ ਨੇ, ਤੇ ਜੇ ਉਹ ਮੈਂ ਸ਼ੋਅ ਕਰ ਦਿੰਦਾ ਤਾਂ ਲੋਕਾਂ ਨੂੰ ਲੱਗਦਾ ਕਿ ਸ਼ਾਇਦ NGO ਇਹਦਾ ਬਿਜ਼ਨਸ ਹੈ, ਇਹ ਸੇਵਾ ਨਹੀਂ ਹੈ। ਤਾਂ ਮੈਂ ਸੋਸ਼ਲ ਮੀਡੀਆ ਰਾਹੀਂ ਓਪਨ ਇਨਵੀਟੇਸ਼ਨ ਤਕਰੀਬਨ ਅੱਜ ਨਹੀਂ, ਬੜੇ ਸਾਲਾਂ ਤੋਂ ਦੇ ਰਿਹਾ ਕਿ ਭਾਈ ਜੇ ਕਿਸੇ ਦੇ ਮਨ 'ਚ ਕੋਈ ਗਿਲਾ ਸ਼ਿਕਵਾ ਤਾਂ ਸਾਡੇ ਟੀਮ ਮੈਂਬਰ ਬਣ ਜਾਓ, ਪਤਾ ਲੱਗ ਜਾਊਗਾ। ਸਾਡੇ ਫੋਨ ਨੰਬਰ ਵੀ ਤੁਸੀਂ ਸਾਂਭ ਲਓ, ਸਾਡੀ ਸਾਰੀ ਡਿਟੇਲ ਵੀ ਤੁਸੀਂ ਸਾਂਭ ਲਓ, ਪਤਾ ਲੱਗ ਜਾਊਗਾ ਕਿਹੜਾ ਕਿੰਨੇ ਪੈਸੇ ਕਿੱਧਰੋਂ ਕੀ ਹੋ ਰਿਹਾ ਕੀ ਨਹੀਂ। ਪਰ ਇੱਦਾਂ ਹੀ ਬੇਤੁਕ ਇਲਜ਼ਾਮ ਲਾਈ ਜਾਣਾ ਬਿਨਾਂ ਸਬੂਤਾਂ ਤੋਂ ਤਾਂ ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਕਿ ਮੈਂ ਇੱਕ ਨੌਜਵਾਨ ਹਾਂ, ਮੈਨੂੰ ਉੱਦਾਂ ਵੀ NGO ਚਲਾਉਣੀ ਆਉਂਦੀ ਹੈ ਜਿਵੇਂ ਲੋਕ ਚਲਦੀ ਦੇਖਣਾ ਚਾਹੁੰਦੇ ਨੇ ਕਿ ਪੂਰਾ ਰੂਪ ਆਪਣਾ ਉੱਦਾਂ ਦਾ ਦਿਖਾ ਦਿਓ ਜਿੱਦਾਂ ਦੇ ਤੁਸੀਂ ਨਹੀਂ ਹੋ। ਯਾਰ ਆਫ ਕੈਮਰਾ ਸਾਰਿਆਂ ਦੀ ਇੱਕ ਜ਼ਿੰਦਗੀ ਹੈ ਯਾਰ, ਸਾਰਿਆਂ ਦੇ ਪਰਿਵਾਰ ਨੇ, ਆਫ ਕੈਮਰਾ ਸਾਰੇ ਘੁੰਮਦੇ ਨੇ, ਬਸ ਮੇਰੇ ਵਾਂਗੂ ਵੀਡੀਓਜ਼ ਨਹੀਂ ਪਾਉਂਦੇ ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡੇ ਪੰਜਾਬ ਵਾਲੇ ਲੋਕਾਂ ਨੇ ਸੱਚ ਜਰਨਾ ਨਹੀਂ। ਅੱਜ ਜੇ ਮੈਂ ਕੋਈ 2, 4, 5 ਹਜ਼ਾਰ ਦੀ ਘੜੀ ਪਾ ਲਾਂ ਤਾਂ ਲੋਕਾਂ ਨੂੰ ਬਰਦਾਸ਼ਤ ਨਹੀਂ। ਤੁਹਾਨੂੰ ਕੀ ਲੱਗਦਾ ਕਿ ਜਿਹੜੇ NGO ਚਲਾਉਂਦੇ ਨੇ ਪੰਜਾਬ ਦੇ ਵਿੱਚ ਉਹ ਐਸ਼ਪਰਸਤੀ ਜਾਂ ਉਹ ਆਪਣੀ ਇੱਕ ਪਰਸਨਲ ਲਾਈਫ ਉਹਨਾਂ ਦੀ ਨਹੀਂ ਹੈ? ਸਭ ਦੀ ਹੈ ਔਰ ਮੈਂ ਉਹਦੀ ਇੱਜ਼ਤ ਕਰਦਾ। ਕਿਉਂ ਨਾ ਹੋਵੇ? ਜ਼ਰੂਰੀ ਥੋੜੀ ਹਰ ਬੰਦਾ ਸੋਸ਼ਲ ਮੀਡੀਆ ਔਨ ਕਰਕੇ ਦਿਖਾਵੇ, ਹਰ ਬੰਦੇ ਦੀ ਇੱਕ ਪਰਸਨਲ ਲਾਈਫ ਹੈ। ਹਾਂ, ਮੈਂ ਕੋਈ ਅਸ਼ਲੀਲਤਾ ਨਹੀਂ ਦਿਖਾ ਰਿਹਾ, ਮੈਂ ਕੋਈ ਗੰਦ ਨਹੀਂ ਬਕ ਰਿਹਾ, ਮੈਂ ਕੋਈ ਗਾਲਾਂ ਨਹੀਂ ਕੱਢ ਰਿਹਾ, ਮੈਂ ਕੋਈ ਲੋਕਾਂ ਨੂੰ ਗਲਤ ਚੀਜ਼ਾਂ ਨਹੀਂ ਸਿਖਾ ਰਿਹਾ। ਜੇ ਮੇਰੀ ਇੱਕ ਪੋਡਕਾਸਟਿੰਗ ਲਾਈਫ ਹੈ, ਜੇ ਪਹਿਲਾਂ ਤਾਂ ਲੋਕ ਕਹਿੰਦੇ ਸੀ ਕਿ ਤੁਸੀਂ ਆਪਣੀ ਆਪਣੀ ਰੋਜੀ ਰੋਟੀ ਲਈ ਕੀ ਕਰਦੇ ਹੋ, ਫਿਰ ਹੁਣ ਕਹਿੰਦੇ ਨੇ ਜੀ ਇਹ ਤਾਂ ਪੋਡਕਾਸਟ ਸ਼ੁਰੂ ਕਰਨ ਲੱਗੇ। ਚਲੋ ਇਹ ਮੇਰੀਆਂ ਗੱਲਾਂ ਦਿਲ ਦੀਆਂ ਨੇ, ਇਸ ਲਈ ਮੈਂ ਕਰ ਲੈਂਦਾ। ਫਿਲਹਾਲ ਇਸ NGO ਦਾ ਕੰਮ ਕਰਨਾ ਬਣਨਾ ਸ਼ੁਰੂ ਹੋ ਗਿਆ ਤੇ ਥੋੜੇ ਦਿਨਾਂ ਦੇ ਵਿੱਚ ਮੈਂ ਵੀਡੀਓ ਦੇ ਉੱਪਰ ਨੰਬਰ ਪਾ ਕੇ ਇੱਥੇ ਤੁਹਾਨੂੰ ਆਪ ਮਿਲਣਾ ਵੀ ਸ਼ੁਰੂ ਕਰੂੰਗਾ। ਤੇ ਇੱਧਰਲੀ ਸਾਈਡ ਸਾਡੀ ਲੇਬਰ ਦੀ ਜਗ੍ਹਾ ਬਣ ਗਈ ਹੈ ਔਰ ਜਿਹੜੀ ਇਹ ਲੋਕੇਸ਼ਨ ਹੈ ਜਿੱਥੇ NGO ਦਾ ਕੰਮ ਸ਼ੁਰੂ ਹੋ ਗਿਆ, ਇਹ ਹੈਗੀ ਹੈ ਜੀ ਹੰਬੜਾ ਰੋਡ ਲੁਧਿਆਣੇ, ਸਾਈਂ ਮੰਦਰ ਸਾਹਿਬ ਦਾ ਜਿਹੜਾ ਗੇਟ ਹੈ ਉਹ ਤੋਂ 200 ਮੀਟਰ ਦੀ ਦੂਰੀ ਤੇ ਹੈ। ਇੱਥੇ ਦੋ ਕਲੋਨੀਜ਼ ਨੇ ਆਹਮਣੇ ਸਾਹਮਣੇ, ਮਤਲਬ ਹੰਬੜਾ ਰੋਡ ਮੇਨ ਰੋਡ ਤੋਂ 100 ਮੀਟਰ ਅੰਦਰ ਤੇ ਹੈ। ਤੁਸੀਂ ਸਾਡੇ ਨੰਬਰਾਂ ਤੇ ਕਾਲ ਕਰ ਸਕਦੇ ਹੋ ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ। ਬਾਕੀ ਸਾਡੇ ਟੀਮ ਮੈਂਬਰ ਜ਼ਰੂਰ ਬਣੋ, ਇਸ ਜਗ੍ਹਾ ਨੂੰ ਬਣਾਉਣ ਦੇ ਵਿੱਚ, ਇਸ ਤੀਰਥ ਨੂੰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ। ਬਹੁਤ ਵੱਡੀ ਜਗ੍ਹਾ ਸਾਨੂੰ ਮਹਾਰਾਜ ਨੇ ਬਖਸ਼ੀ ਹੈ, ਦਾਨੀ ਸੱਜਣਾ ਨੇ, ਸਾਡੇ ਡੋਨਰਾਂ ਨੇ, ਸਾਡੇ ਸਪੋਰਟਰਾਂ ਨੇ, ਤੇ ਅੱਗੇ ਹੁਣ ਬਣਾਉਣ ਦੀ ਜ਼ਿੰਮੇਵਾਰੀ ਵੀ ਸਾਡੀ ਸਾਰਿਆਂ ਦੀ, ਕਿਉਂਕਿ ਸਾਡਾ ਇਹ ਇੱਕ ਤਰ੍ਹਾਂ ਦਾ ਧਰਮ ਕਰਮ ਹੈ। ਤਾਂ ਜੇ ਬਣੂਗਾ, ਲੋਕਾਂ ਦਾ ਫਾਇਦਾ ਹੋਏਗਾ, ਤਾਂ ਦੁਆਵਾਂ ਸਾਨੂੰ ਸਭ ਨੂੰ ਹੀ ਮਿਲਣਗੀਆਂ। ਤਾਂ ਮੈਨੂੰ ਲੱਗਦਾ ਆਪਾਂ ਰਲ ਮਿਲ ਕੇ ਇੱਥੇ ਕੰਮ ਕਰੀਏ, ਬਣਾਈਏ, ਸਲਾਹਾਂ ਦਈਏ, ਟੀਮ ਮੈਂਬਰ ਬਣੀਏ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਕੇ, ਲਾਈਕ ਕਮੈਂਟ ਕਰਕੇ ਆਪਣਾ ਯੋਗਦਾਨ ਜ਼ਰੂਰ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।